ਲਓ ਜੀ, ਅੱਜ ਇੱਕ ਨਵੀਂ ਚੀਜ਼ ਤਿਆਰ ਕੀਤੀ, ਕਰਿਓ ਚੈੱਕ ਕਿਵੇਂ ਲੱਗੀ। ਇਹ ਸਾਡੇ ਭਰਾ ਦਾ ਟਰੈਕਟਰ ਆ, ਇੱਥੇ ਥੋੜਾ ਜ਼ੋਰ ਵੀ ਉਸ ਹਿਸਾਬ ਨਾਲ ਲਾਇਆ, ਕਹਿੰਦਾ ਫੋਟੋ ਤੋਂ ਬਿਨਾਂ ਹੀ ਲੋਗੋ ਬਣਾ ਦਈਏ। ਆ ਜੋਟਿਆ ਕਿਵੇਂ ਆ? ਪੱਕਾ? ਹਜੇ ਬਾਅਦ ਚੈੱਕ ਹੋਣੀ ਆ। ਇਹਦੇ ਵਿੱਚ ਬਰੂਦ ਪਾਇਆ ਹੋਇਆ ਅੱਜ ਇਹ ਚ। ਹੈ ਅੱਜ ਕਹਿੰਦੇ ਬਰੂਦ ਪਾਇਆ ਇਹ ਚ, ਚੈੱਕ ਹੋਣਾ ਜਾ ਕੇ। ਇੱਕ ਚਲਾਉਣ ਵਾਲਾ ਹੋਏ ਜਾਂ ਇੱਕ ਰਹਿੰਦਾ ਹੁੰਦਾ ਬਰੂਦ ਪਾਤਾ ਵਿੱਚ।
ਨਾ ਵਧੀਆ।
ਆ ਝੋਟਿਆ ਓਕੇ ਆ ਪੱਕਾ? ਬਸ ਠੀਕ ਆ, ਸਾਡੇ ਭਰਾਵਾਂ ਨੇ ਕਹਿਤਾ ਫਿਰ ਤਾਂ ਓਕੇ ਹੀ ਹੋਣਾ। ਹਾਂ ਬਈ
ਓਕੇ ਜੀ, ਜਮਾ ਪੂਰਾ।
ਕਮੀ ਜੀ ਤਾਂ ਨਹੀਂ ਕੋਈ?
ਨਾ ਨਾ, ਪਹਿਲਾਂ ਵੀ ਨਹੀਂ ਰੱਖੀ।
ਹਾਂ, ਜੌਂਡੀਅਰ ਕਹਿੰਦੇ ਸਭ ਤੋਂ ਵੱਧ ਬੁੜਕਣ ਵਾਲੇ ਬੂਫਰ ਇਹਦਾ।
ਚਲਾਈ ਬਹੁਤ ਆ।
ਹਾਂ ਵੀਰੇ, ਓਕੇ ਆ ਪੱਕਾ? ਹੁਣ ਆਪਾਂ ਐ ਨਾ ਕਰੀਏ ਜਿਵੇਂ ਅੱਜ ਕੱਲ੍ਹ ਕਰਦੇ ਆ, ਹੁਣ ਡੈਕ ਬਣਾਉਂਦਿਆਂ ਨੂੰ ਘੰਟਾ ਹੋ ਗਿਆ, ਹੁਣ ਤੁਰ ਲੱਗੇ ਮੈਂ ਤੈਨੂੰ ਪੁੱਛੂ ਬਾਈ ਕਿਹੜਾ ਪਿੰਡ ਆ ਜੀ? ਹੈਂ, ਕਿਹੜਾ ਪਿੰਡ ਆ ਜੀ? ਨਹੀਂ ਵੀਰੇ ਸਤਿ ਸ੍ਰੀ ਅਕਾਲ, ਪਿੰਡ ਕਿਹੜਾ ਜੀ? ਪਿੰਡ ਦੱਸੋ। ਬਾਈ ਹੁਣਾਂ ਨੇ ਆ ਡੈਕ ਲਿਆ ਵਾ, ਕਿੱਥੋਂ ਪਤਾ ਲੱਗਿਆ ਤੁਹਾਨੂੰ ਦੱਸੋ?
ਹਾਂ,
ਸਾਰੀ ਦਿਹਾੜੀ ਕੋਲ ਬੰਦੇ ਲੰਘ ਜਾਂਦੀ ਵਾ, ਤੁਰ ਲੱਗੇ ਪਿੰਡ ਕਿਹੜਾ ਜੀ? ਜਦ ਦੁਪਹਿਰ ਦੇ ਆਏ ਹੋਏ ਆ, ਤੁਰ ਲੱਗੇ ਬਾਈ ਪਿੰਡ ਕਿਹੜਾ ਤੁਹਾਡਾ?
ਨਾ ਸਹੀ ਗੱਲ ਆ।
ਉਹ ਮੈਨੂੰ ਕਹਿੰਦੇ ਬਾਈ ਤੂੰ ਰਿਵਿਊ ਲਿਆ ਕਰ, ਮੈਂ ਕਿਹਾ ਬਾਈ ਆ ਸ਼ਰਮ ਆਉਂਦੀ ਮੈਨੂੰ ਤਾਂ, ਸਾਰੀ ਦਿਹਾੜੀ ਰਹਿ ਕੇ ਹੁਣ ਮੈਂ ਤੁਰਨ ਲੱਗਾ ਪੁੱਛੂੰ ਬਾਈ ਸਤਿ ਸ੍ਰੀ ਅਕਾਲ, ਤੁਹਾਡਾ ਪਿੰਡ ਕਿਹੜਾ ਵਾ? ਜਾਂ ਤਾਂ ਐਂ ਹੋਇਆ ਕਰੇ ਬਣਿਆ ਹੀ ਪਿਆ ਹੋਵੇ, ਬਾਹਰ 'ਚ ਹੀ ਪਿਆ ਹੋਵੇ, ਆਉਂਦਾ ਹੀ ਸਤਿ ਸ੍ਰੀ ਅਕਾਲ ਠੋਕੀ ਹੋਵੇ ਬੰਦੇ ਨੂੰ ਨਾਲ ਹੀ, ਹਨਾ?
ਬਾਕੀ ਆਪਾਂ ਤਾਂ ਪਹਿਲਾਂ ਵੀ ਲਵਾ ਕੇ ਲੈ ਗਏ।
ਆਹੋ,
ਇਹ ਤਾਂ ਹੁਣ ਬਾਕੀ ਦੇਖਿਆ ਹੀ ਸਾਰਾ ਬਣਦਾ ਦੇਖਿਆ।
ਅੱਜ ਤਾਂ ਗਰਮ ਗਰਮ ਲੈ ਕੇ ਚੱਲੇ ਤਿਆਰ ਕਰਕੇ, ਜਮਾ ਗਰਮ ਗਰਮ ਤਿਆਰ ਹੋਇਆ ਅੱਜ, ਹਨਾ? ਐਂ ਨਹੀਂ ਕਿਹਾ ਤੇ ਬਾਈ ਬੰਦੇ ਲੈ ਲਵਾ ਕੇ ਆਏ ਕਿ ਤਿਆਰ ਕਰਕੇ ਲਿਆਏ ਆ ਗਰਮ ਗਰਮ।
3 ਵਜੇ ਆ ਗਏ ਸੀ।
ਹਾਂ, ਹੁਣ ਪੁੱਛਦੇ ਆ ਪਿੰਡ ਕਿਹੜਾ। ਕੀ ਆਂਦੀ ਜੋੜੀ, ਇੱਕ ਅੰਨਾ ਇੱਕ ਕੋੜੀ, ਟੱਚ ਬਟਨ ਆ, ਟੱਚ ਬਟਨ ਲੱਗਦੇ, ਟੱਚ ਬਟਨਾਂ ਦੀ ਜੋੜੀ, ਇੱਕ ਅੰਨਾ ਇੱਕ ਕੋੜੀ। ਮੈਂ ਕਿਹਾ ਵੀ ਆਪਣੇ ਉਹ ਨਾ ਕਾਪੀਰਾਈਟ ਨਾ ਆਵੇ, ਆਪਾਂ ਗਾਣਾ ਆਪਾਂ ਥੋੜਾ ਤਾਂ ਜੋੜਤਾ ਵਿੱਚ। ਟੱਚ ਬਟਨਾਂ ਦੀ ਜੋੜੀ, ਇੱਕ ਅੰਨਾ ਇੱਕ ਕੋੜੀ। ਕਾਪੀਰਾਈਟ ਤਾਂ ਨਹੀਂ ਆਉਂਦਾ ਇਹਦਾ ਵਿੱਚ? ਗਾਣਾ ਆ ਗਿਆ ਗਾਣਾ ਆ ਗਿਆ ਵਿੱਚ।
ਹੈ,